ਕੱਲ ਅਸੀਂ ਇੱਥੇ ਪੰਚਕੂਲਾ ਤੇ ਜ਼ੀਰਕਪੁਰ ਹਾਈਵੇ ਅਸੀਂ ਜਾਮ ਕਰਾਂਗੇ।
ਬੇਅਦਬੀ ਹੋ ਰਹੀ ਸਾਡੇ ਧਰਮ ਦੀ, ਉਹਦਾ ਪਰਚਾ ਹੋਏਗਾ, ਚਾਹੇ ਉਹ ਆਪਣਾ ਕਿਤੇ ਵੀ ਟਿੰਡ ਪੌੜੀ ਚੱਕ ਕੇ ਚਲੇ ਗਈ ਆ, ਲੇਕਿਨ ਪਰਚਾ ਕੱਲ ਹੋਏਗਾ ਹੋਏਗਾ ਬੇਅਦਬੀ ਦਾ। ਪੰਜਾਬ ਸਰਕਾਰ ਕਰੇਗੀ ਕਰੇਗੀ, ਨਹੀਂ ਤਾਂ ਆਪਾਂ ਕੱਲ ਹਰਿਆਣਾ ਔਰ ਪੰਜਾਬ ਦਾ ਜਿਹੜਾ ਬਾਰਡਰ ਹੈ ਪੰਚਕੂਲਾ ਵਾਲਾ, ਆਪਾਂ ਉਹ ਜਾਮ ਲਾ ਰਹੇ ਹਾਂ।
ਸਰਕਾਰ ਵੀ, ਪੁਲਿਸ ਡਿਪਾਰਟਮੈਂਟ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਕੱਲ ਨੂੰ ਅਸੀਂ ਧਰਨਾ ਦੇਣ ਜਾ ਰਹੇ ਹਾਂ, ਪੰਜਾਬ ਹਰਿਆਣਾ ਹਾਈਵੇ ਬੰਦ ਕਰਨ ਜਾ ਰਹੇ ਹਾਂ।
ਜੈਂਟਸ ਕਰਨ ਤਾਂ ਠੀਕ ਹੈ, ਜੇ ਲੇਡੀਜ਼ ਕਰਨ ਤਾਂ ਨਹੀਂ। ਪਤਾ ਨਹੀਂ ਇਹਨਾਂ ਨੂੰ ਕੀ ਆਦਤ ਪਈ ਹੋਈ ਹੈ ਲੇਡੀਜ਼ ਨੂੰ ਆਵਦੀ ਪਾਂ ਦੀ ਜੁੱਤੀ ਬਣਾ ਕੇ ਰੱਖਣ ਦੀ, ਉੱਠਣ ਨਹੀਂ ਦੇਣਾ। ਅੱਜ ਦੇ ਯੁੱਗ 'ਚ ਵੀ ਇਹਨਾਂ ਨੇ ਲੇਡੀਜ਼ ਨੂੰ ਇੰਨਾ ਕੁ ਦਬਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ। ਬੜੀ ਇੱਕ ਬੈਕਵਰਡ ਸੋਚ ਹੈ।
ਹਾਂਜੀ ਰੋਹਿਤ ਜੀ, ਅੱਜ ਇਕੱਠੇ ਹੋਏ ਆ ਫੇਰ ਦੁਬਾਰੇ, ਤੁਸੀਂ ਕਿਸ ਵਾਸਤੇ ਇਕੱਠੇ ਹੋਏ ਆ?
ਜੈ ਸ਼੍ਰੀ ਰਾਮ ਜੀ। ਅੱਜ ਐਕਚੁਅਲੀ ਕੱਲ ਨਾ ਸਾਡੀ ਭੈਣ ਨੂੰ ਥਾਣੇ ਤੋਂ ਫੋਨ ਆਇਆ ਸੀਗਾ ਆਈਓ ਸਾਹਿਬ ਦਾ। ਉਹਨਾਂ ਨੇ ਕਿਹਾ ਜੀ ਵੀ ਕੱਲ ਤੁਸੀਂ ਆ ਜਾਓ, ਤੁਸੀਂ ਜਿਹੜੀ ਐਪਲੀਕੇਸ਼ਨ ਦੇ ਕੇ ਗਏ ਸੀ ਉਹਦੇ ਅਗੇਂਸਟ ਅਸੀਂ ਕਾਰਵਾਈ ਕਰਦੇ ਹਾਂ। ਤੇ ਅੱਜ ਕੁਦਰਤੀ ਉਹਨਾਂ ਦੀ ਡਿਊਟੀ ਅੱਜ ਕ੍ਰਿਕਟ ਸਟੇਡੀਅਮ 'ਚ ਪਤਾ ਨਹੀਂ ਕਿੱਥੇ ਲੱਗ ਗਈ। ਸੋ ਅੱਜ ਐਸਐਚਓ ਸਾਹਿਬ ਨੇ ਕਿਹਾ ਵੀ ਮੈਂ ਇੱਥੇ ਅਵੇਲੇਬਲ ਨਹੀਂ ਹਾਂ, ਵੀ ਕੱਲ ਤੁਹਾਡੇ ਲਈ ਕਰਦਾ। ਪਰ ਅਸੀਂ ਕੱਲ ਦਾ ਤੁਹਾਨੂੰ ਪਤਾ ਹੀ ਹੈ, ਅਸੀਂ ਪ੍ਰੋਗਰਾਮ ਰੱਖੀ ਬੈਠੇ ਹਾਂ, ਸਾਰੇ ਸਾਡੀ ਸੰਸਥਾਵਾਂ ਇਕੱਠੀਆਂ ਹੋਈਆਂ। ਕੱਲ ਅਸੀਂ ਇੱਥੇ ਪੰਚਕੂਲਾ ਤੇ ਜ਼ੀਰਕਪੁਰ ਹਾਈਵੇ ਅਸੀਂ ਜਾਮ ਕਰਾਂਗੇ ਤੇ ਬਾਕੀ ਕੱਲ ਦੀ ਕੱਲ ਦੇਖਾਂਗੇ ਕੀ ਕਾਰਵਾਈ ਹੁੰਦੀ ਹੈ।
ਬਾਕੀ ਹੋ ਸਕਦਾ ਜੀ ਕੱਲ ਨੂੰ
ਅਸੀਂ ਸਾਰੀ ਜਿਹੜੀਆਂ ਵੀ ਸਾਡੇ ਨਾਲ ਹਿੰਦੂ ਪਾਰਟੀਆਂ ਜੁੜੀਆਂ ਹੋਈਆਂ, ਸੰਸਥਾਵਾਂ ਜੁੜੀਆਂ ਹੋਈਆਂ, ਜੋ ਕਿ ਆਪਣੇ ਹਿੰਦੂ ਧਰਮ ਦੇ ਨਾਲ ਖੜੀਆਂ ਹੈ, ਸਾਰੀਆਂ ਪਾਰਟੀਆਂ ਨੂੰ ਛੱਡ ਕੇ, ਉਹਦੇ ਵਿੱਚ ਕਾਂਗਰਸ ਵੀ ਹੈ, ਬੀਜੇਪੀ ਵੀ ਹੈ, ਉਹਦੇ 'ਚ ਸਾਰੇ ਮਤਲਬ ਕਾਂਗਰਸ ਹਰ ਇੱਕ ਪਾਰਟੀ ਦੇ ਮੈਂਬਰ ਹੈ। ਉਹ ਕਹਿੰਦੇ ਅਸੀਂ ਪਾਰਟੀ ਦੇ ਬੈਨਰ ਥੱਲੇ ਨਹੀਂ ਆ ਰਹੇ, ਅਸੀਂ ਇੱਕ ਹਿੰਦੂ ਨਾਤੇ, ਹਿੰਦੂ ਹੋਣ ਦੇ ਨਾਤੇ ਆ ਰਹੇ ਹਾਂ। ਤੇ ਉਹ ਕੱਲ ਦੇਖੋ ਕਿੰਨੇ ਕੁ ਬੰਦੇ ਪਹੁੰਚਦੇ ਆ ਇੱਥੇ, ਤੇ ਕੱਲ ਅਸੀਂ ਫਿਰ ਜਵਾਬ ਮੰਗਾਂਗੇ ਸਾਰੇ।
ਕਿਹੜੇ
ਤੁਸੀਂ ਪ੍ਰਸ਼ਾਸਨ ਨੂੰ ਕੋਈ ਅਲਟੀਮੇਟਮ ਦਿੱਤਾ ਹੈ ਜੀ ਕੋਈ?
ਪ੍ਰਸ਼ਾਸਨ ਨੂੰ ਇੱਥੇ ਤਾਂ ਅਸੀਂ ਦਿੱਤਾ ਹੋਇਆ ਜੀ, ਕੰਪਲੇਂਟ ਕੀਤੀ ਹੋਈ ਸੀਗੀ।
ਪੰਚਕੂਲਾ ਪ੍ਰਸ਼ਾਸਨ ਨੂੰ।
ਪੰਚਕੂਲਾ ਪ੍ਰਸ਼ਾਸਨ ਨਾਲ ਅੱਜ ਸਵੇਰ ਦਾ ਅਸੀਂ ਦੇਖਿਆ ਵੀ ਡੀਸੀ ਸਾਹਿਬ ਬੈਠੇ ਨਹੀਂ ਹੈਗੇ ਆਫਿਸ ਤੇ ਅਸੀਂ ਜਾਣ ਲੱਗੇ ਹੁਣ। ਜੇ ਹੁਣੇ ਮਿਲ ਗਏ ਠੀਕ ਹੈ ਜੀ, ਉਹਨਾਂ ਨੂੰ ਰਿਕੁਐਸਟ ਕਰਕੇ ਆਵਾਂ ਵੀ ਕੱਲ ਅਸੀਂ ਆਹ ਕਰਨ ਲੱਗੇ ਹਾਂ। ਅਗਰ ਨਹੀਂ ਮਿਲੇ ਤਾਂ ਕੋਈ ਗੱਲ ਨਹੀਂ ਜੀ, ਅਸੀਂ ਆਪਣਾ ਕੰਮ ਕੱਲ ਸ਼ੁਰੂ ਕਰ ਦੇਣਾ।
ਕਿਹੜੇ ਕਿਹੜੇ ਨੁਮਾਇੰਦੇ ਆ ਰਹੇ ਆ ਜੀ ਤੁਹਾਡੇ ਕੱਲ ਨੂੰ ਇੱਥੇ ਜਿਹੜੇ ਮੇਨ?
ਨੁਮਾਇੰਦੇ ਹੁਣ ਇਦਾਂ ਮੈਂ ਤਾਂ ਸਾਰੇ ਜਿੰਨੇ ਹਿੰਦੂ ਜਨਤਾ ਨੂੰ ਰਿਕੁਐਸਟ ਕੀਤੀ ਹੈ ਭਾਈ, ਜਿਹੜੇ ਆਪਣੇ ਧਰਮ ਨਾਲ ਖੜੇ ਆ ਉਹ ਜ਼ਰੂਰ ਆਓ।
ਆਮ ਹਿੰਦੂ ਜਨਤਾ ਆਏਗੀ।
ਤੁਹਾਨੂੰ ਪਤਾ ਹੀ ਹੈ, ਕਾਫੀ ਦੇਰ ਦਾ ਰਾਮਲੀਲਾ ਦਾ ਮੁੱਦਾ ਗਰਮਾਇਆ ਹੋਇਆ ਹੈ ਔਰ ਪੰਜਾਬ ਸਰਕਾਰ ਵੀ, ਪੁਲਿਸ ਡਿਪਾਰਟਮੈਂਟ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਕੱਲ ਨੂੰ ਅਸੀਂ ਧਰਨਾ ਦੇਣ ਜਾ ਰਹੇ ਹਾਂ, ਪੰਜਾਬ ਹਰਿਆਣਾ ਹਾਈਵੇ ਬੰਦ ਕਰਨ ਜਾ ਰਹੇ ਹਾਂ ਔਰ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। 23 ਤਰੀਕ ਨੂੰ ਆਡੀਟੋਰੀਅਮ ਦੇ ਅੱਗੇ ਅਸੀਂ ਤਿੰਨੇ ਜਾਣੇ ਆਤਮਦਾਹ ਕਰਾਂਗੇ।
ਸਰਕਾਰ ਨੂੰ ਕਹਿੰਦੇ ਹਾਂ, ਅੱਜ ਵੀ ਚੇਤਾਵਨੀ ਦਿੰਦੇ ਹਾਂ ਵੀ ਆਪਣੇ ਆਪ ਨੂੰ ਸੰਭਲ ਜਾਓ। ਧਰਮ ਦੇ ਨਾਂ ਤੇ ਕੱਲ੍ਹ ਨੂੰ ਇਹ ਨਾ ਹੋਵੇ ਯਾਰ ਏਕਤਾ ਤਾਂ ਗਲਤ ਸੀ। ਪਲੀਜ਼ ਮੇਰੀ ਰਿਕੁਐਸਟ ਹੈ, ਇਸ ਚੀਜ਼ ਨੂੰ ਸਮਝੋ।
ਔਰ ਹੁਣੇ ਖਬਰ ਮਿਲੀ ਹੈ, 23 ਤਰੀਕ ਨੂੰ ਗਵਰਨਰ ਸਾਹਿਬ ਦੀ ਪਤਨੀ, 25 ਤਰੀਕ ਨੂੰ ਸੌਰੀ, ਉਹਨਾਂ ਦੀ ਧਰਮ ਪਤਨੀ ਆ ਰਹੀ ਹੈ ਉੱਥੇ। ਤੇ ਮੈਂ ਗਵਰਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਧਰਮ ਦੇ ਨਾਲ ਨਹੀਂ ਖੜੇ, ਮਤਲਬ ਬੀਜੇਪੀ ਪਾਰਟੀ 'ਚ ਵੀ ਆ ਕੇ ਧਰਮ ਦੇ ਨਾਲ ਨਹੀਂ ਖੜ ਰਹੇ। ਗਵਰਨਰ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਮਾਨਨੀਯ ਹੁੰਦੇ ਹੋ, ਸਾਡੇ ਆਦਰਨੀਯ ਹੁੰਦੇ ਹੋ। ਜੇ ਤੁਸੀਂ ਲੋਕ ਵੀ ਨਹੀਂ ਖੜ ਰਹੇ, ਫਿਰ ਇਹਦਾ ਮਤਲਬ ਧਰਮ ਦਾ ਹੁਣ ਮਤਲਬ ਹੀ ਨਹੀਂ ਰਿਹਾ। ਫਿਰ ਆਪਾਂ ਆਤਮਦਾਹ ਕਰਾਂਗੇ ਤਾਂ ਕਰਾਂਗੇ, ਕਰਾਂਗੇ।
ਜਿਹੜਾ ਵਿਰੋਧ ਰਾਮਲੀਲਾ ਨੂੰ ਲੈ ਕੇ ਕੀਤਾ ਜਾ ਰਿਹਾ, ਤਾਂ ਤੁਹਾਨੂੰ ਕੀ ਲੱਗਦਾ ਵੀ ਕਿਉਂ ਕੀਤਾ ਜਾ ਰਿਹਾ, ਕਿਉਂ ਨਹੀਂ ਹੋਣਾ ਚਾਹੀਦਾ? ਤੁਹਾਡਾ ਕੀ ਕਹਿਣਾ ਜੀ ਇਹਦੇ 'ਚ?
ਵਿਰੋਧ ਵਾਲੀ ਗੱਲ ਤਾਂ ਮੈਨੂੰ ਤਾਂ ਕੋਈ ਇਹਦੇ 'ਚ ਸਮਝ ਹੀ ਨਹੀਂ ਆ ਰਹੀ, ਕਿਉਂਕਿ ਤੁਸੀਂ ਦੇਖੋ, ਆਪਣਾ ਦੇਸ਼ ਤਾਂ ਬੜਾ ਧਾਰਮਿਕ ਦੇਸ਼ ਹੈ, ਜਿੰਨਾ ਜੋ ਹੈ ਸਨਾਤਨ ਦੀ ਔਰ ਅਧਿਆਤਮ ਦੀ ਗੱਲ ਆਪਣੇ ਦੇਸ਼ 'ਚ ਕਿਤੇ ਵੀ ਹੈ ਨਹੀਂ। ਰਾਮਲੀਲਾ ਸਦੀਆਂ ਤੋਂ ਹੁੰਦੀ ਆਈ, ਅੱਜ ਦਾ ਤਾਂ ਕੋਈ ਕੰਮ ਹੈ ਨਹੀਂ। ਉਹਦੇ 'ਚ ਅੱਜ ਤੱਕ ਸੀਤਾ ਮਾਤਾ ਕੌਣ ਕਿਰਦਾਰ ਨਿਭਾਉਂਦਾ? ਜਾਨਕੀ ਜੀ ਦਾ ਰੋਲ ਕੌਣ ਕਰ ਰਿਹਾ? ਮੰਦੋਦਰੀ ਜੀ ਦਾ ਰੋਲ ਕੌਣ ਕਰ ਰਿਹਾ? ਕੇਕਈ ਮਾਤਾ ਦਾ ਰੋਲ ਕੌਣ ਕਰ ਰਿਹਾ? ਕੌਸ਼ਲਿਆ ਸੁਮਿਤਰਾ ਮਾਤਾ ਦਾ ਰੋਲ ਕੌਣ ਕਰਦਾ? ਕੌਣ ਉਰਮਿਲਾ ਦਾ ਰੋਲ ਕਰਦਾ? ਬੰਦੇ ਕਰਦੇ ਆ। ਮਤਲਬ ਜੈਂਟਸ ਕਰਨ ਤਾਂ ਠੀਕ ਹੈ, ਜੇ ਲੇਡੀਜ਼ ਕਰਨ ਤਾਂ ਨਹੀਂ। ਪਤਾ ਨਹੀਂ ਇਹਨਾਂ ਨੂੰ ਕੀ ਆਦਤ ਪਈ ਹੋਈ ਹੈ ਲੇਡੀਜ਼ ਨੂੰ ਆਵਦੀ ਪਾਂ ਦੀ ਜੁੱਤੀ ਬਣਾ ਕੇ ਰੱਖਣ ਦੀ, ਉੱਠਣ ਨਹੀਂ ਦੇਣਾ। ਅੱਜ ਦੇ ਯੁੱਗ 'ਚ ਵੀ ਇਹਨਾਂ ਨੇ ਲੇਡੀਜ਼ ਨੂੰ ਇੰਨਾ ਕੁ ਦਬਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ। ਬੜੀ ਇੱਕ ਬੈਕਵਰਡ ਸੋਚ ਹੈ। ਕੋਈ ਸ਼ਾਸਤਰ, ਕੋਈ ਸ਼ਸਤਰ, ਕੋਈ ਕਿਤਾਬ, ਕੋਈ ਗ੍ਰੰਥ ਦਿਖਾਓ ਤਾਂ ਸਹੀ ਜਿੱਥੇ ਲਿਖਿਆ ਹੋਇਆ। ਵੱਡੇ ਵੱਡੇ ਸੰਤ ਆ ਕੇ ਆਸ਼ੀਰਵਾਦ ਦੇਈ ਜਾਂਦੇ ਆ, ਇੰਨੀ ਦੁਨੀਆ ਇਹਨੂੰ ਪਸੰਦ ਕਰ ਰਹੀ ਹੈ। ਇਹ 10 ਬੰਦੇ ਕਹਿੰਦੇ ਜੀ ਕਿ ਸਾਡੀ ਤਾਂ ਧਾਰਮਿਕ ਆਸਥਾ ਨੂੰ ਜੋ ਹੈ ਠੇਸ ਪਹੁੰਚ ਰਹੀ ਹੈ, ਅਸੀਂ ਹਿੰਦੂ ਹਾਂ। शबरी के हाथ के तो बेर खाए हैं राम जी ने, अहिल्या का उन्होंने उसको तारा है। वो तो महिलाओं को तारने के लिए धरती पर उन्होंने जन्म लिया, उसी महिला को दबाने के लिए अब कुछ लोग लग गए हैं। हमारी समझ से बाहर है बिल्कुल, हम कुछ गलत नहीं करते।